ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਨੀਤਾ ਸੋਮ ਪ੍ਰਕਾਸ਼ ਵੱਲੋਂ ਸਮੂਹ ਫਗਵਾੜਾ ਵਾਸੀਆਂ ਦੇ ਸਹਿਯੋਗ ਨਾਲ ਜ਼ਰੂਰਤਮੰਦ ਪਰਿਵਾਰਾਂ ਲਈ ਖੋਲ੍ਹੀ ਗਈ ਜਨਤਾ ਦੀ ਰਸੋਈ ਨੂੰ ਖੁੱਲ੍ਹਿਆਂ ਨੂੰ 8 ਸਾਲ ਪੂਰੇ ਹੋ ਗਏ ਹਨ। ਇਸ ਦੌਰਾਨ ਜਨਤਾ ਦੀ ਰਸੋਈ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ 8 ਸਾਲ ਪੂਰੇ ਹੋਣ ਤੇ ਜਿੱਥੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਦਾ ਕਰਦਿਆਂ ਅਰਦਾਸ ਕੀਤੀ ਗਈ, ਉੱਥੇ ਹੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਜਨਤਾ ਦੀ ਰਸੋਈ ਵਿਖੇ ਪਹੁੰਚ ਕੇ 10 ਰੁਪਏ ਵਿੱਚ ਭਰਪੇਟ ਖਾਣਾ ਖਾਧਾ ਅਤੇ ਪ੍ਰਬੰਧਕਾਂ ਦਾ ਧੰਨਵਾਦ ਕੀਤਾ। ਇਸ ਦੌਰਾਨ ਗੱਲਬਾਤ ਕਰਦਿਆਂ ਭਾਜਪਾ ਨੇਤਾ ਅਵਤਾਰ ਸਿੰਘ ਮੰਡ ਅਤੇ ਸਾਬਕਾ ਮੇਅਰ ਅਰੁਣ ਖੋਸਲਾ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਜਨਤਾ ਦੀ ਰਸੋਈ ਨੂੰ ਚੱਲਦਿਆਂ ਸਫਲਤਾਪੂਰਵਕ 8 ਸਾਲ ਪੂਰੇ ਹੋ ਗਏ ਨੇ। ਉਹਨਾਂ ਆਖਿਆ ਕਿ ਇਸ ਜਨਤਾ ਦੀ ਰਸੋਈ ਵਿੱਚ ਜਿੱਥੇ ਵੱਡੀ ਗਿਣਤੀ ਵਿੱਚ ਲੋਕ 10 ਰੁਪਏ ਵਿੱਚ ਭਰਪੇਟ ਖਾਣਾ ਖਾ ਕੇ ਜਾਂਦੇ ਨੇ, ਉੱਥੇ ਹੀ ਇਸ ਵਿੱਚ ਬਹੁਤ ਸਾਰੇ ਦਾਨੀ ਸੱਜਣ ਆਪਣੇ ਤੌਰ ਤੇ ਯੋਗਦਾਨ ਵੀ ਪਾਉਂਦੇ ਨੇ। ਉਹਨਾਂ ਸੋਮ ਪ੍ਰਕਾਸ਼ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਇਸ ਦਿਨ ਤੇ ਹਾਰਦਿਕ ਵਧਾਈਆਂ ਦਿੱਤੀਆਂ।
ਖੁਸ਼ੀ ਦੀ ਗੱਲ ਆ ਵੀ ਜਿਹੜਾ ਕੈਂਥ ਪਰਿਵਾਰ ਵੱਲੋਂ ਜਿਹੜੀ ਰਸੋਈ ਚਾਲੂ ਕੀਤੀ ਗਈ ਸੀਗੀ, ਉਹਨੂੰ 8 ਸਾਲ ਪੂਰੇ ਹੋ ਗਏ ਆ ਔਰ ਸਫਲਤਾਪੂਰਵਕ ਪੂਰੇ ਹੋਏ ਆ ਔਰ ਬਹੁਤ ਵੱਡਾ ਫਗਵਾੜੇ ਲਈ ਇਸ ਪਰਿਵਾਰ ਵੱਲੋਂ ਇਹ ਯੋਗਦਾਨ ਆ, ਕਿਉਂਕਿ ਲੋੜਵੰਦ ਵਿਅਕਤੀ ਰੋਜ਼ ਦੇ 1000 ਦੇ ਕਰੀਬ ਇੱਥੇ 10 ਰੁਪਏ ਥਾਲੀ ਦੇ ਹਿਸਾਬ ਦੇ ਨਾਲ ਲੰਗਰ ਛਕਦੇ ਆ। ਭੁੱਖੇ ਨੂੰ ਅੰਨ ਦੇਣਾ ਇਹ ਸਭ ਤੋਂ, ਮੈਂ ਸਮਝਦਾ, ਪੁੰਨ ਦਾ ਕੰਮ ਹੈ ਔਰ ਇਹ ਪਰਿਵਾਰ ਬਹੁਤ ਲੰਮੇ ਸਮੇਂ ਤੋਂ, 8 ਸਾਲ ਤੋਂ ਲਗਾਤਾਰ ਕਰ ਰਿਹਾ, ਕਿਉਂਕਿ ਕਿਸੇ ਚੀਜ਼ ਨੂੰ ਆਰੰਭ ਕਰਨਾ ਸੌਖਾ ਹੁੰਦਾ, ਉਹਨੂੰ ਲਗਾਤਾਰ ਚਾਲੂ ਰੱਖਣਾ ਬਹੁਤ ਔਖਾ ਹੁੰਦਾ ਔਰ ਪਰਮਾਤਮਾ ਨੇ ਇਸ ਪਰਿਵਾਰ ਦੇ ਉੱਤੇ ਕਿਰਪਾ ਕੀਤੀ ਆ, ਬਹੁਤ ਵੱਡੀ ਕਿਰਪਾ ਆ ਵੀ 8 ਸਾਲ ਹੋ ਗਏ ਆ, ਲਗਾਤਾਰ ਇੱਥੇ ਇਹ ਸੇਵਾਵਾਂ ਚੱਲ ਰਹੀਆਂ ਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਇਸ ਪਰਿਵਾਰ ਨੂੰ ਇਦਾਂ ਹੀ ਬਲ ਬਖਸ਼ੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਇਹ ਸੇਵਾ ਲਗਾਤਾਰ ਜਾਰੀ ਰਹੇ ਔਰ ਲੋਕ ਜਿਹੜੇ ਆ ਇੱਥੋਂ ਦੇ ਫਗਵਾੜਾ ਵਾਸੀ ਇਹਦਾ ਲਾਭ ਲੈਂਦੇ ਰਹਿਣ।
ਬਹੁਤ ਚਿਰ ਤੋਂ ਜਿਹੜੀ ਜਨਤਾ ਦੀ ਰਸੋਈ, ਮਤਲਬ ਪੰਜਾਬ ਦੇ ਵਿੱਚ ਵੀ ਇਦਾਂ ਦੀ ਰਸੋਈ ਨਹੀਂ ਜਿੰਨੀ ਫਗਵਾੜੇ ਦੇ ਵਿੱਚ ਬਹੁਤ ਵਧੀਆ ਖਾਣਾ ਮਿਲਦਾ ਵਾ ਔਰ ਸਫਾਈ ਇੰਨੀ ਆ ਤੇ ਮਤਲਬ ਬੈਠ ਕੇ ਚੇਅਰ ਤੇ 10 ਰੁਪਏ ਦੀ ਨਾਲ ਕੋਕ ਦੀ ਬੋਤਲ ਵੀ ਮਿਲਦੀ ਆ। ਤੋ ਇਸ ਲਈ ਫਗਵਾੜੇ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਵੀ 10 ਰੁਪਏ ਥਾਲੀ, ਚਾਰ ਫੁਲਕੇ, ਨਾਲ ਦੋ ਸਬਜ਼ੀਆਂ ਤੇ ਮਤਲਬ ਜਿਹੜਾ ਵੀ ਕੋਈ ਘਰ ਵਾਸਤੇ ਵੀ ਲਿਆਣੀ ਹੋਵੇ, ਉਹ ਜ਼ਰੂਰਤਮੰਦ ਕੋਈ ਜਿਹੜੇ ਬਿਮਾਰ ਹੁੰਦਾ, ਕੋਈ ਪੇਸ਼ੈਂਟ, ਕੋਈ ਹਸਪਤਾਲ 'ਚ ਵੀ, ਉਹ ਵੀ ਇੱਥੋਂ ਲੈ ਕੇ ਜਾਂਦੇ ਆ ਔਰ ਵਧੀਆ ਵਧੀਆ ਜਿਹੜੇ ਇੱਥੇ ਲੋਕ ਵੀ ਆਪ ਆ ਕੇ ਖਾਂਦੇ ਆ ਔਰ ਸ਼ਹਿਰ ਦੇ ਵਿੱਚ ਹਰ ਏਰੀਏ ਦੇ ਵਿੱਚ ਇੱਥੇ ਜਨਤਾ ਆਉਂਦੀ ਆ। ਤੋ ਮੈਂ ਮੈਡਮ ਨੀਤਾ ਸੋਮਪ੍ਰਕਾਸ਼ ਜੀ ਦਾ, ਮਾਨਨੀਯ ਸੋਮ ਪ੍ਰਕਾਸ਼ ਕੈਂਥ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਲਗਾਤਾਰ ਇਹ ਚਲਾਈ ਹੋਈ ਆ। ਨਹੀਂ ਤਾਂ ਸਰਕਾਰੀ ਜਿਹੜੀਆਂ ਸੀਗੀਆਂ ਅੱਜ ਬੰਦ ਹੋ ਗਈਆਂ। ਕਈ ਜਗ੍ਹਾ ਤੁਸੀਂ ਦੇਖੋ, ਜਿੱਥੇ ਵੀ ਸਰਕਾਰੀ ਰਸੋਈਆਂ ਚੱਲਦੀਆਂ ਸੀ, ਉਹ ਬੰਦ ਹੋ ਚੁੱਕੀਆਂ। ਤੋ ਮੈਂ ਅੱਜ ਦੇ ਦਿਨ ਸ਼ਹਿਰ ਵਾਸੀਆਂ ਨੂੰ ਇਹ ਵਧਾਈ ਦਿੰਦਾ ਵੀ ਜਿਹੜੀ ਮੈਡਮ ਨੀਤਾ ਸੋਮ ਪ੍ਰਕਾਸ਼ ਨੇ ਲਗਾਤਾਰ ਰਸੋਈ ਚਲਾ ਕੇ ਸ਼ਹਿਰ ਦਾ ਇੱਕ ਨਾਂ ਉੱਚਾ ਕੀਤਾ। ਧੰਨਵਾਦ। ਜੈ।
ਉਧਰ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸ਼੍ਰੀਮਤੀ ਨੀਤਾ ਸੋਮ ਪ੍ਰਕਾਸ਼ ਨੇ ਕਿਹਾ ਕਿ ਇਹ ਸਭ ਸ਼ਹਿਰ ਵਾਸੀਆਂ ਦੀ ਅਣਥੱਕ ਮਿਹਨਤ ਦਾ ਨਤੀਜਾ ਹੈ। ਉਨ੍ਹਾਂ ਕਿਹਾ ਕਿ ਪਹਿਲਾਂ ਪਹਿਲਾਂ ਉਹਨਾਂ ਨੂੰ ਇਸ ਕਾਰਜ ਵਿੱਚ ਖੁਦ ਵੀ ਬਹੁਤ ਮਿਹਨਤ ਕਰਨੀ ਪਈ ਸੀ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਉਵੇਂ ਉਵੇਂ ਸਭ ਕੁਝ ਆਪਣੇ ਆਪ ਠੀਕ ਹੁੰਦਾ ਗਿਆ। ਹੋਰ ਕੀ ਕਿਹਾ ਸੋਮ ਪ੍ਰਕਾਸ਼ ਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ, ਆਓ ਜਾਣਦੇ ਹਾਂ ਇਹਨਾਂ ਨਾਲ ਕੀਤੀ ਗਈ ਵਿਸ਼ੇਸ਼ ਭੇਂਟ ਵਾਰਤਾ ਦੇ ਜ਼ਰੀਏ।
ਅਸੀਂ ਖੜੇ ਹਾਂ ਇਸ ਵਕਤ ਜਨਤਾ ਦੀ ਰਸੋਈ ਦੇ ਵਿੱਚ, ਜਿਸ ਨੂੰ ਕਿ ਲੋਕਾਂ ਦੀ ਸੇਵਾ ਕਰਦੇ ਆ, ਭੁੱਖਿਆਂ ਦਾ ਢਿੱਡ ਭਰਦੇ ਆ। 8 ਸਾਲ ਪੂਰੇ ਹੋ ਚੁੱਕੇ ਨੇ ਤੇ ਅੱਜ ਐਨੀਵਰਸਰੀ ਆ। ਉਹ ਦਿਨ ਆ, ਸ਼ੁਭ ਦਿਨ ਆ, ਜਿਸ ਦਿਨ ਜਿਹੜਾ ਹੈ ਇੱਥੋਂ ਸਾਬਕਾ ਕੇਂਦਰੀ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਅਤੇ ਉਹਨਾਂ ਦੀ ਧਰਮ ਪਤਨੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਉਹਨਾਂ ਵੱਲੋਂ ਇਹ ਜਿਹੜਾ ਹੈ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਵਿੱਚ ਸਿਰਫ 10 ਰੁਪਏ ਦੇ ਵਿੱਚ ਥਾਲੀ ਪੂਰੀ ਭਰ ਪੇਟ ਖਾਣ ਦੇ ਲਈ ਜਿਹੜੀ ਇੱਕ ਬਹੁਤ ਕੁਛ ਉਹਦੇ ਵਿੱਚ ਹੁੰਦਾ ਆ, ਰੋਟੀਆਂ ਹੁੰਦੀਆਂ, ਚਾਵਲ ਹੁੰਦੇ ਜਾਂ ਹੋਰ ਸਵੀਟ ਡਿਸ਼, ਬਹੁਤ ਕੁਝ ਜਿਹੜਾ ਆ ਹੁੰਦਾ ਆ। ਉਹ ਥਾਲੀ ਇੱਥੇ ਸ਼ੁਰੂ ਕੀਤੀ ਗਈ ਸੀ। ਅਸੀਂ ਜਦੋਂ ਅਕਸਰ ਇੱਥੋਂ ਲੰਘਦੇ ਹਾਂ ਤਾਂ ਦੇਖਦੇ ਹਾਂ ਕਿ ਬਹੁਤ ਸਾਰੇ, ਕੋਈ ਰਿਕਸ਼ੇ ਵਾਲਾ ਹੋਵੇ, ਕੋਈ ਦਿਹਾੜੀ ਵਾਲਾ ਹੋਵੇ ਜਾਂ ਅੱਛੇ ਅੱਛੇ ਘਰਾਂ ਦੇ ਜਿਹੜੇ ਬਿਜ਼ਨਸਮੈਨ ਵੀ ਆ, ਉਹ ਵੀ ਆਪਣੇ ਬੱਚਿਆਂ ਨੂੰ ਸਪੈਸ਼ਲ ਇੱਥੇ ਲੈ ਕੇ ਆਉਂਦੇ ਨੇ ਕਿ ਬਈ ਜਿਹੜਾ ਆ ਉਹਨਾਂ ਨੂੰ ਦਿਖਾਇਆ ਜਾਵੇ ਕਿਸ ਤਰੀਕੇ ਨਾਲ ਇੱਕ ਸਮਾਜ ਸੇਵਾ ਦਾ ਕੰਮ ਫਗਵਾੜਾ ਵਿੱਚ ਚੱਲਦਾ ਆ। ਅੱਜ 8 ਸਾਲ ਇੱਥੇ ਹੋ ਚੁੱਕੇ ਨੇ। ਇਸ ਮੌਕੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਸਪੈਸ਼ਲ ਤੌਰ ਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਮੌਜੂਦ ਨੇ। ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੀ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਅਸੀਂ ਕਹਿ ਸਕਦੇ ਹਾਂ।
ਬਹੁਤ ਮਿਹਰਬਾਨੀ, ਧੰਨਵਾਦ ਜੀ।
8 ਸਾਲ ਹੋ ਗਿਆ ਜੀ। 8 ਸਾਲ ਦੇ ਵਿੱਚ ਕੀ ਐਕਸਪੀਰੀਅੰਸ ਰਿਹਾ, ਕਿਸ ਤਰੀਕੇ ਦੇ ਨਾਲ ਜਿਹੜਾ ਆ ਇਹ ਕੰਮ ਆ ਜਨਤਾ ਦੀ ਰਸੋਈ ਦਾ ਜਿਹੜਾ ਚੱਲਦਾ?
ਅੱਜ ਤੋਂ 8 ਸਾਲ ਪਹਿਲਾਂ 2017 ਚ ਇਹ ਇੱਕ ਪ੍ਰੋਜੈਕਟ ਦਾ ਅਸੀਂ ਖਾਬ ਲਿਆ ਸੀ ਕਿ 10 ਰੁਪਏ 'ਚ ਲੋਕਾਂ ਨੂੰ ਜਿਹੜਾ ਭਰਪੂਰ ਖਾਣਾ, ਸਾਫ਼ ਸੁਥਰਾ ਖਾਣਾ, ਚੰਗਾ ਖਾਣਾ ਜਿਹੜਾ ਲੋੜਵੰਦਾਂ ਨੂੰ ਮਿਲ ਸਕੇ। ਇੱਥੇ ਬਹੁਤ ਹਸਪੀਟਲਸ ਵੀ ਨੇ, ਬਹੁਤ ਸਾਰੇ ਹੋਰ ਚੰਗੇ ਪਰਿਵਾਰਾਂ ਦੇ ਬੱਚੇ ਵੀ ਜਿਹੜੇ ਸਮਝਦੇ ਇੱਥੇ ਖਾਣਾ ਆ ਕੇ ਖਾਂਦੇ ਨੇ ਔਰ ਬੜਾ ਆਨੰਦ ਸਾਨੂੰ ਮਿਲਦਾ, ਸੰਤੁਸ਼ਟੀ ਸਾਨੂੰ ਹੁੰਦੀ ਕਿ ਅਸੀਂ ਇਹ ਪ੍ਰੋਜੈਕਟ 8 ਸਾਲ ਤੋਂ ਲਗਾਤਾਰ ਚਲਾ ਰਹੇ ਨੇ। ਸਾਰਿਆਂ ਦੇ ਸਹਿਯੋਗ ਨਾਲ, ਦੋਸਤਾਂ ਦੇ ਸਹਿਯੋਗ ਨਾਲ ਇਹ ਚੱਲ ਰਿਹਾ। ਸਰਕਾਰੀ ਤੌਰ ਤੇ ਇੱਕ ਪੈਸਾ ਵਿੱਚ ਨਹੀਂ ਲੱਗਿਆ, ਸਿਰਫ ਤੇ ਸਿਰਫ ਇਹ ਜਿਹੜੇ ਸਾਡੇ ਮਿੱਤਰਾਂ ਦੇ ਸਹਿਯੋਗ ਨਾਲ ਇਹ ਚੱਲ ਰਹੀ ਹੈ ਔਰ ਬਹੁਤ ਵਧੀਆ ਪ੍ਰੋਜੈਕਟ ਹੈ। ਸਾਨੂੰ ਖੁਸ਼ੀ ਵੀ ਆ, ਸੰਤੁਸ਼ਟੀ ਵੀ ਹੈ।
ਇਹ ਬੜਾ ਮੁਸ਼ਕਲ ਹੁੰਦਾ ਆ, 8 ਸਾਲ ਦਾ ਬਹੁਤ ਲੰਬਾ ਪੀਰੀਅਡ ਹੋ ਜਾਂਦਾ ਆ ਕਿ ਲਗਾਤਾਰ ਐਡਾ ਵੱਡਾ ਪ੍ਰੋਜੈਕਟ ਚਲਾਉਣਾ। ਮੈਂ ਕਹਿੰਦਾ ਕਿ ਘਰ ਦੇ ਵਿੱਚ ਇੱਕ ਫੈਮਿਲੀ ਲਈ ਰੋਟੀ ਖਾਣੀ ਜਿਹੜੀ ਆ ਮਹਿੰਗਾਈ ਦੇ ਟਾਈਮ ਵਿੱਚ ਔਖੀ ਹੋਈ ਆ। ਇੰਨੇ ਹਜ਼ਾਰਾਂ ਲੋਕਾਂ ਨੂੰ ਰੋਜ਼ ਜਿਹੜੀ ਆ ਇੱਥੇ ਰੋਟੀ ਖਿਲਾਈ ਜਾਂਦੀ ਆ। ਕਿਸ ਤਰੀਕੇ ਨਾਲ ਸਹਿਯੋਗ ਲੋਕਾਂ ਦਾ ਮਿਲਦਾ ਆ, ਕਿਸ ਤਰੀਕੇ ਦੇ ਨਾਲ ਜਿਹੜਾ ਕਈ ਵਾਰੀ ਮੁਸ਼ਕਲਾਂ ਵੀ ਆਉਂਦੀਆਂ ਹੋਣਗੀਆਂ?
ਦੇਖੋ, ਕੋਈ ਮੁਸ਼ਕਿਲ ਨਹੀਂ ਆਈ, ਸਿਰਫ ਲੋਕਾਂ ਦਾ ਸਹਿਯੋਗ, ਦੋਸਤ ਮਿੱਤਰ ਜਿਹੜਿਆਂ ਨੂੰ ਅਸੀਂ ਕਦੇ ਕੁਝ ਕਹਿਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ 'ਚ ਵਧੀਆ ਚੱਲ ਰਿਹਾ। ਔਰ ਦੇਖੋ, ਪੌਸ਼ ਇਲਾਕਾ ਹੈ ਫਗਵਾੜੇ ਦਾ, ਹਰਗੋਬਿੰਦ ਨਗਰ, ਜਿੱਥੇ ਬੈਠਣ ਨੂੰ ਕੁਰਸੀਆਂ, ਟੇਬਲ ਹੈਗੇ, ਉਹਨਾਂ 'ਤੇ ਬੈਠ ਕੇ ਹੁਣ ਕੀ ਖਾਣਾ ਖਾਂਦੇ ਨੇ। ਔਰ 10 ਰੁਪਏ ਵੀ ਇਸ ਕਰਕੇ ਲੈਂਦੇ, ਲੋਕਾਂ ਨੂੰ ਇਹ ਅਹਿਸਾਸ ਨਾ ਹੋਵੇ ਕਿ ਅਸੀਂ ਫ੍ਰੀ ਕੁਝ ਖਾਂਦੇ ਹਾਂ, ਆਪਣੇ ਕੋਲੋਂ ਪੇਮੈਂਟ ਕਰਦੇ ਆ, ਇਸ ਕਰਕੇ ਉਹਨਾਂ ਨੂੰ ਅਹਿਸਾਸ ਹੋਵੇ ਕਿ ਅਸੀਂ ਪੈਸੇ ਦੇ ਕੇ ਖਾ ਰਹੇ ਹਾਂ, ਕੋਈ ਦੀ ਭਾਵਨਾ ਨੂੰ ਠੇਸ ਨਾ ਪਹੁੰਚੇ, ਇਸ ਕਰਕੇ 10 ਰੁਪਏ ਚਾਰਜ ਕਰਦੇ ਹਾਂ ਔਰ ਲੋਕੀ ਪੂਰੇ ਤੌਰ 'ਤੇ ਸਹਿਯੋਗ ਕਰਦੇ ਆ।
ਅਕਸਰ ਚੈੱਕ ਕੀਤਾ ਜਾਂਦਾ ਹੈ ਕਿ ਜਿਹੜਾ ਖਾਣਾ ਆ ਉਹ ਇੱਕ ਮੈਂ ਦੂਜਾ ਮਕਾਰ ਦਾ ਹੋਣਾ ਚਾਹੀਦਾ ਵੀ ਉਹਦਾ ਸਟੈਂਡਰਡ ਕੀ ਆ, ਵੀ ਕਿਸ ਤਰੀਕੇ ਨਾਲ ਹੋਣਾ ਚਾਹੀਦਾ। ਕਦੀ ਆਪ ਵੀ ਤੁਸੀਂ, ਮੈਂ ਦੇਖਿਆ ਕਈ ਵਾਰੀ ਤੁਸੀਂ ਇੱਥੇ ਬੈਠੇ ਪ੍ਰਸ਼ਾਦਾ ਛਕਦੇ ਹੁੰਦੇ ਹੋ, ਕਿ ਉਹ ਸਟੈਂਡਰਡ ਨੂੰ ਮੇਨਟੇਨ ਕਿੱਦਾਂ ਕੀਤਾ ਜਾਂਦਾ?
ਦੇਖੋ, ਅਸੀਂ ਬਹੁਤ ਸਭ ਤੋਂ ਪਹਿਲਾਂ ਸਫਾਈ ਦਾ ਸਭ ਤੋਂ ਜ਼ਿਆਦਾ ਧਿਆਨ ਰੱਖਦੇ ਹਾਂ। ਸਫਾਈ ਲਈ ਚਾਰ ਬੰਦੇ ਅਸੀਂ ਰੱਖੇ ਨੇ, ਪਰ ਚੰਗੀ ਤਰ੍ਹਾਂ ਉਹਨੂੰ ਧੋ ਕੇ, ਕੱਪੜਾ ਮਾਰ ਕੇ, ਫਿਰ ਕੱਪੜਾ ਮਾਰ ਕੇ ਫਿਰ ਸਾਫ਼ ਕਰਦੇ ਹਾਂ ਔਰ ਪੂਰਾ ਸਾਫ਼ ਸੁਥਰਾ ਖਾਣਾ ਔਰ ਚੰਗਾ ਤੇ ਕੁੱਕ ਤਰ੍ਹਾਂ ਬਣਾਇਆ ਹੋਇਆ ਖਾਣਾ ਲੋਕਾਂ ਨੂੰ ਸਰਵ ਕਰਦੇ ਹਾਂ ਔਰ ਲੋਕੀ ਇਸ ਗੱਲ ਲਈ ਸੰਤੁਸ਼ਟੀ ਮਹਿਸੂਸ ਕਰਦੇ ਆ।
ਮੈਂ ਕਈ ਵਾਰ ਦੇਖਿਆ ਕਿ ਇੱਥੇ ਕੋਈ ਲੋਕ ਆਪਣੇ ਬੱਚਿਆਂ ਦਾ ਬਰਥਡੇ ਮਨਾਉਣ ਆਏ ਹੁੰਦੇ ਆ, ਜਾਂ ਮੈਂ ਕਹਿੰਦਾ ਤਾਮਜਾਮ ਨਾਲੋਂ ਉਹ ਕਹਿੰਦੇ ਕਿ ਸਮਾਜ ਸੇਵਾ ਦੇ ਵਿੱਚ ਜਾ ਕੇ ਮਨਾਈਏ। ਉਹ ਕਿਸ ਤਰ੍ਹਾਂ ਲੋਕਾਂ ਨੂੰ ਇਸ ਚੀਜ਼ ਲਈ ਮੈਸੇਜ ਦੇਣਾ ਚਾਹੁੰਦੇ ਆ?
ਦੇਖੋ, ਅਸੀਂ ਤਾਂ ਕਹਿੰਦੇ ਜੀ ਵੱਧ ਤੋਂ ਵੱਧ ਲੋਕੀ ਇੱਥੇ ਆਉਣ, ਜਿਹਨਾਂ ਨੂੰ ਲੋੜਵੰਦ ਇੱਥੇ ਆ ਕੇ ਖਾਣਾ ਖਾਣ। ਪੈਸੇ ਦੀ ਸਾਨੂੰ ਕੋਈ ਬਹੁਤਾ ਅਸੀਂ ਕਿਸੇ ਨੂੰ ਨਹੀਂ, ਕਿਸੇ ਨੂੰ ਬਹੁਤ ਕਦੇ ਕਿਹਾ ਵੀ ਨਹੀਂ ਹੈ, ਆਪਣੇ ਆਪ ਕੋਈ ਦੇ ਦੇ ਤਾਂ ਠੀਕ ਹੈ। ਔਰ ਸਿਰਫ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੇ ਪਿਆਰ ਨਾਲ, ਸਮਾਜ ਸੇਵਾ ਦਾ, ਲੋਕਾਂ ਦੇ ਲੋੜਵੰਦਾਂ ਦੀ ਸੇਵਾ ਕਰਦੀ ਭਾਵਨਾ ਨਾਲ ਇਹ ਕੰਮ ਕਰਦੇ ਆ, ਜਿਹੜਾ ਠੀਕ ਤਰ੍ਹਾਂ ਚੱਲ ਰਿਹਾ।
ਬੜੀ ਵਾਰ ਚਰਚਾ ਹੋ ਜਾਂਦੀ, ਸਿਆਸੀ ਜੀਵਨ ਜੀ ਰਹੇ ਹੋ, ਬੜੇ ਅੱਛੇ ਅਹੁਦਿਆਂ ਉੱਤੇ ਰਹੇ ਹੋ, ਬੜੀ ਵਾਰ ਚਰਚਾ ਹੋ ਜਾਂਦੀ ਆ, ਸ਼ਹਿਰ ਵਿੱਚ ਸੁਣਨ ਨੂੰ ਮਿਲਦਾ ਵੀ ਐਤਕੀ ਵੋਟਾਂ ਤੱਕ ਹੀ ਆ, ਉਸ ਤੋਂ ਬਾਅਦ ਦੇਖ ਲਓ ਕੀ ਹੁੰਦਾ। ਲੇਕਿਨ ਉਹ ਰਸੋਈ ਜਿਹੜੀ ਹੈ ਜਨਤਾ ਦੀ, ਉਹ ਅਕਸਰ ਚੱਲਦੀ ਰਹਿੰਦੀ ਆ। ਜਦੋਂ ਇਦਾਂ ਦੇ ਵਿਚਾਰ ਤੁਹਾਡੇ ਤੱਕ ਪਹੁੰਚਦੇ, ਗੱਲਾਂ ਪਹੁੰਚਦੀਆਂ, ਤੇ ਕੀ ਮਹਿਸੂਸ ਕਰਦੇ ਹੋ ਉਦੋਂ?
ਦੇਖੋ, ਕਿ ਕਹਿਣਾ ਤਾਂ ਕਹਿੰਦਾ ਰਿਹਾ। 2017 ਸ਼ੁਰੂ ਕੀਤਾ ਜੀ, ਉਹ ਤੋਂ ਬਾਅਦ 2019 ਦੀ ਵੋਟਾਂ ਪਈਆਂ, 2022 ਦੀਆਂ ਵੋਟਾਂ ਪਈਆਂ, 2024 ਦੀਆਂ ਵੋਟਾਂ ਪਈਆਂ, ਅੱਗੇ 2027 ਦੀਆਂ ਵੀ ਆਉਣੀਆਂ। ਇਹ ਰਸੋਈ ਦਾ ਪ੍ਰੋਜੈਕਟ ਐਸੇ ਤਰ੍ਹਾਂ ਲੋਕਾਂ ਦੇ ਸਹਿਯੋਗ ਨਾਲ ਚੱਲੇਗਾ ਔਰ ਲੋੜਵੰਦਾਂ ਨੂੰ ਖਾਣਾ ਇੱਥੇ ਮਿਲੇਗਾ।
ਬਹੁਤ ਬਹੁਤ ਧੰਨਵਾਦ ਜੀ। ਤੇ ਇਦਾਂ ਹੀ ਅਸੀਂ ਦਿਖਾਉਣਾ ਚਾਹੁੰਦੇ ਆ, ਮੈਡਮ ਅਨੀਤਾ ਸੋਮ ਪ੍ਰਕਾਸ਼ ਆਪ ਜਿਹੜੀ ਆ ਇੱਥੇ ਉਹ ਸੇਵਾ ਕਰ ਰਹੇ ਨੇ, ਟੋਕਨ ਕੱਟ ਰਹੇ ਹੋ। ਇਹ ਕਿੱਦਾਂ ਲੱਗਦਾ ਜੀ, ਤੁਸੀਂ ਯੈਲੋ ਯੈਲੋ ਟੋਕਨ ਦੇ ਰਹੇ ਆ ਲੋਕਾਂ ਨੂੰ, ਪਰੌਂਠੇ ਕੀ, ਰੋਟੀਆਂ ਕੀ, ਸਵੀਟ ਡਿਸ਼ ਖਾਣ ਨੂੰ ਮਿਲਦੀ ਆ?
ਬਹੁਤ ਅੱਛਾ ਲੱਗਦਾ ਹੈ, ਮਨ ਨੂੰ ਸੰਤੁਸ਼ਟੀ ਮਿਲਦੀ ਹੈ ਇੱਥੇ ਆ ਕੇ ਸੇਵਾ ਕਰਕੇ। ਔਰ ਅੱਜ ਸਾਡੀ ਰਸੋਈ ਨੂੰ 8 ਸਾਲ ਹੋ ਗਏ ਆ ਚਲਦੀ ਨੂੰ, ਔਰ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਚੱਲਦੀ ਹੈ। ਸਾਰਿਆਂ ਦਾ ਆਸ਼ੀਰਵਾਦ ਹੈ ਇਸ ਰਸੋਈ ਤੇ, ਤਾਂ ਚੱਲਦੀ ਹੈ, ਨਹੀਂ ਤਾਂ ਇੰਨਾ ਵੱਡਾ ਜਿਹੜਾ ਪ੍ਰੋਜੈਕਟ ਆ ਉਹ ਕਾਮਯਾਬ ਨਹੀਂ ਹੋ ਸਕਦਾ। ਇਸੇ ਲਈ ਇਸ ਨੂੰ 8 ਸਾਲ ਹੋਏ ਆ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਇਸੇ ਤਰ੍ਹਾਂ ਜਨਤਾ ਦੀ ਰਸੋਈ 'ਚ ਆਓ, ਸਾਨੂੰ ਸਹਿਯੋਗ ਕਰੋ ਤਾਂ ਕਿ ਰਸੋਈ ਅੱਗੇ ਲਈ ਵੀ ਅੱਗੇ ਚੱਲਦੀ ਰਹੇ।
ਕਹਿੰਦੇ ਕਿ ਜਿਹੜੀ ਕੋਈ ਵੀ ਰਸੋਈ ਚੱਲਣੀ ਹੁੰਦੀ ਆ, ਉਹ ਲੇਡੀਜ਼ ਦਾ ਸਭ ਤੋਂ ਵੱਡਾ ਹੱਥ ਹੁੰਦਾ। ਚਲੋ ਤੁਸੀਂ ਤਾਂ ਲੇਡੀ ਹੋ, ਲੇਕਿਨ ਤੁਹਾਡੇ ਜਿਹੜੇ ਨਾਲ ਸਰਕਲ ਆ, ਜਿਹੜਾ ਤੁਹਾਡਾ ਗਰੁੱਪ ਆ, ਉਹ ਕਿਸ ਤਰੀਕੇ ਨਾਲ ਤੁਹਾਨੂੰ ਸਾਥ ਦਿੰਦਾ? ਕਦੀ ਆਪ ਵੀ ਰੋਟੀਆਂ ਰੋਟੀਆਂ ਪਕਾਉਂਦੇ ਹੋ?
ਨਹੀਂ, ਅਸੀਂ ਸਟਾਰਟਿੰਗ ਦੇ ਵਿੱਚ ਇੱਕ ਸਾਲ ਸਾਨੂੰ ਬਹੁਤ ਸੇਵਾ ਕਰਨੀ ਪਈ ਸੀ ਖੁਦ ਵੀ, ਪਰ ਹੁਣ ਸਾਡਾ ਰੂਟੀਨ ਚੱਲ ਪਿਆ ਆ। ਹੁਣ ਬਹੁਤ ਅੱਛਾ, ਸਾਡਾ ਸਟਾਫ ਬਹੁਤ ਅੱਛਾ ਆ। ਸਟਾਫ ਦੀ ਜਿੰਨੀ ਮਿਹਨਤ ਹੈ, ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਉਹਨਾਂ ਨੂੰ ਤੰਦਰੁਸਤੀ ਦੇ, ਜਿਹੜੇ ਇੰਨੀ ਗਰਮੀ ਦੇ ਵਿੱਚ ਵੀ ਸੇਵਾ ਕਰਦੇ ਆ ਔਰ ਸਾਰਿਆਂ ਨੂੰ ਖਾਣਾ ਖਵਾਉਂਦੇ ਆ। ਇਸ ਕਰਕੇ ਉਹਨਾਂ ਦੀ ਤੰਦਰੁਸਤੀ ਬਹੁਤ ਹੈ, ਸਾਰਿਆਂ ਦਾ ਆਸ਼ੀਰਵਾਦ ਉਹਨਾਂ ਨੂੰ ਲੱਗੇ। ਕਸਟਮਰ ਜਿੰਨੇ ਵੀ ਆਉਂਦੇ ਆ ਖਾਣਾ ਖਾਣ ਇੱਥੇ, ਉਹ ਸਾਰੇ ਆਸ਼ੀਰਵਾਦ ਦੇ ਕੇ ਜਾਂਦੇ ਆ ਸਭ ਨੂੰ, ਔਰ ਉਹ ਲੱਗਦਾ ਵੀ ਆ, ਮੈਂ ਦੇਖਿਆ ਉਹਨਾਂ ਦਾ ਆਸ਼ੀਰਵਾਦ ਹੀ ਆ ਜਿਹੜਾ ਵੱਧਦਾ ਫੁੱਲਦਾ ਆ, ਤਾਂ ਹੀ ਇਹ ਰਸੋਈ ਚੱਲਦੀ ਹੈ।
ਕੀ ਕੀ ਦਿੰਦੇ ਹੋ ਜੀ 10 ਰੁਪਏ ਦੀ ਥਾਲੀ ਦੇ ਵਿੱਚ?
ਉਹਦੇ ਵਿੱਚ ਅਸੀਂ ਸਾਡੇ ਵੀ ਮੰਗਲਵਾਰ ਤੇ ਵੀਰਵਾਰ ਨਾਲ ਚਾਵਲ ਬਣਦੇ ਆ, ਨਾਲ ਇੱਕ ਸਬਜ਼ੀ ਬਣਦੀ ਆ, ਨਾਲ ਫੁਲਕੇ। ਰੂਟੀਨ ਦੇ ਵਿੱਚ ਸਾਡੀ ਇੱਕ ਦਾਲ, ਸਬਜ਼ੀ ਔਰ ਚਾਰ ਫੁਲਕੇ, ਇਹ ਸਾਡਾ ਰੂਟੀਨ ਸਾਡਾ ਇਹ ਆ। ਵਿੱਚ 2 ਦਿਨ ਜਿਹੜੇ ਅਸੀਂ ਕੜੀ ਚਾਵਲ ਔਰ ਰਾਜਮਾ ਚਾਵਲ ਵੀ ਬਣਾਉਂਦੇ ਆ, ਉਹ ਚਾਵਲ ਵੀ ਦੇਣੇ ਬਹੁਤ ਜ਼ਰੂਰੀ ਆ। ਅੱਜ ਸਾਡਾ ਖਾਸ ਦਿਨ ਕਰਕੇ ਅਸੀਂ ਮਟਰ ਪਨੀਰ, ਖੀਰ, ਕੜੀ ਚਾਵਲ ਸਾਰਾ ਕੁਝ ਬਣਾਇਆ, ਕਿਉਂਕਿ ਅੱਜ ਰਸੋਈ ਲਈ ਬਹੁਤ ਖਾਸ ਦਿਨ ਹੈ। 8 ਸਾਲ ਹੋਏ ਹੈ ਰਸੋਈ ਬਣੀ ਨੂੰ।
Thank you ਜੀ। ਇਹ ਸਨ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਦੱਸਿਆ ਕਿ 8 ਸਾਲ ਤੋਂ ਉਹਨਾਂ ਨੇ ਪਹਿਲੇ ਸਟਾਰਟਿੰਗ ਦੇ ਵਿੱਚ ਬੜੀ ਮਿਹਨਤ ਵੀ ਕਰਨੀ ਪਈ, ਬਹੁਤ ਕੁਝ ਕਰਨਾ ਪਿਆ, ਲੇਕਿਨ ਉਸ ਤੋਂ ਬਾਅਦ ਹੁਣ ਜਿਹੜਾ ਆ ਰੂਟੀਨ ਦੇ ਵਿੱਚ ਜਿਹੜੀ ਆ ਇੱਥੇ ਸੇਵਾ ਲੋਕ ਆਪ ਆ ਕੇ ਕਰਦੇ ਆ ਤੇ ਬਹੁਤ ਅੱਛੇ ਢੰਗ ਨਾਲ ਜਿਹੜਾ ਰਸੋਈ ਆ ਇਹ ਚੱਲਦੀ ਪਈ ਤੇ ਭੁੱਖਿਆਂ ਦਾ ਢਿੱਡ ਜਿਹੜਾ ਆ ਉਹ ਇੱਥੇ ਭਰਿਆ ਜਾਂਦਾ ਆ। ਕੈਮਰਾਮੈਨ ਰਾਜਾ ਦੇ ਨਾਲ ਹਰਮਿੰਦਰ ਸਿੰਘ ਬਸਰਾ, Navrang TV, ਫਗਵਾੜਾ।